ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਅੱਜ ਆਪਾਂ ਆਏ ਸੀਗੇ ਮਾਘੀ ਦੇ ਮੇਲੇ ਤੇ, ਤਰੀਕ ਹੈਗੀ ਆ 12। ਤੇ ਦੋਸਤੋ, ਜਿਹੜੇ ਨੇ ਇੱਥੇ ਸਾਊਂਡ ਲੱਗੇ ਸੀਗੇ ਬਹੁਤ ਜ਼ਿਆਦੇ। ਸਾਊਂਡ ਲੱਗਣ ਕਾਰਨ ਜਿਹੜਾ ਕਾਪੀਰਾਈਟ ਆ ਰਿਹਾ ਸੀ YouTube ਤੇ। ਦੋ ਵਾਰੀ ਆਪਾਂ ਵੀਡੀਓ ਅਪਲੋਡ ਕੀਤੀ, ਵਿੱਚ ਮਿਊਜ਼ਿਕ ਆਪਦਾ ਵੀ ਚਲਾਇਆ, ਪਰ ਫਿਰ ਵੀ ਕਾਪੀਰਾਈਟ ਆ ਜਾਂਦਾ ਸੀਗਾ। ਇਸੇ ਕਰਕੇ ਹੁਣ ਆਪਾਂ ਜਿਹੜੀ ਹੈ ਆਵਾਜ਼ ਸਾਰੀ ਕੱਟਤੀ ਹੈ ਤੇ ਆਪਾਂ ਰਿਕਾਰਡ ਕਰ ਰਹੇ ਹਾਂ ਤੇ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਿਹੜੇ ਝੂਲੇ ਆਏ ਸੀਗੇ। ਵੀਡੀਓ ਨਾਲ ਜੁੜੇ ਰਹੋ ਜੇ। ਬਾਰਿਸ਼ 11 ਤਰੀਕ ਨੂੰ ਰਾਤ ਨੂੰ ਬਹੁਤ ਪਈ ਗਈ ਤੇ ਅੱਜ 12 ਤਰੀਕ ਹੈ ਜਿਹੜਾ ਆਪਾਂ ਬਲੌਗ ਬਣਾ ਰਹੇ ਹਾਂ। ਤੇ ਬਾਰਿਸ਼ ਦੇ ਕਾਰਨ ਜਿਹੜਾ ਮੇਲਾ ਇਹਨਾਂ ਨੇ ਸ਼ਾਮ ਨੂੰ ਜਿਹੜੀ ਐਂਟਰੀ ਹੋਣ ਲੱਗੀ ਸੀਗੀ 3 ਕੁ ਵਜੇ। ਤੇ ਆਪਾਂ ਵਿਖਾਵਾਂਗੇ ਤੁਹਾਨੂੰ ਕਿਹੜੀਆਂ ਕਿਹੜੀਆਂ ਚੰਡੋਲਾਂ ਇੱਥੇ ਚੱਲ ਰਹੀਆਂ ਤੇ ਹਜੇ ਕਈਆਂ ਚੰਡੋਲਾਂ ਦੀ ਸੈਟਿੰਗ ਕਰਨ ਵਾਲੀ ਹੈ। ਵੀਡੀਓ ਨਾਲ ਜੁੜੇ ਰਹੋ ਜੀ। ਝੂਲੇ ਦੋਸਤੋ ਜਿਹੜੇ ਚੱਲ ਪਏ ਆ, ਅੱਧੇ ਕੁ ਤਾਂ ਚੱਲ ਪਏ ਆ ਤੇ ਜਿਹੜੇ ਰਹਿ ਗਏ ਆ ਉਹਨਾਂ ਦੀ ਇਹ ਸੈਟਿੰਗ ਕੱਲ੍ਹ ਨੂੰ ਕਰਨਗੇ। ਦਿਨ ਲੱਗਿਆ ਤਾਂ ਉਹਨਾਂ ਝੂਲਿਆਂ ਦੀ ਇਹ ਸੈਟਿੰਗ ਕਰਨਗੇ। ਬਾਕੀ ਤੁਹਾਨੂੰ ਦਿਖਾ ਰਹੇ ਆ, ਚੰਡੋਲਾਂ ਵੀ ਚੱਲ ਪਈਆਂ, ਪਰਾਂ ਜੁੱਤੀ ਵਾਲਾ ਝੂਲਾ ਵੀ ਚੱਲ ਰਿਹਾ। ਜਿਹੜੀ ਚੰਡੋਲ ਆ ਵੱਡੀ, ਉਹਦੀ ਟਿਕਟ ਹੈਗੀ ਆ 100 ਰੁਪਈਆ। ਆਪਾਂ ਬਾਈ ਤੋਂ ਟਿਕਟ ਦਾ ਪੁੱਛੀ, ਜਿਹੜੀ ਵੱਡੀ ਚੰਡੋਲ ਆ ਉਹਦਾ 100 ਰੁਪਈਆ। ਤੇ ਹੁਣ ਆਪਾਂ ਦੋਸਤੋ ਐਂਟਰੀ ਕਰਨ ਲੱਗਦੇ ਹਾਂ। ਐਂਟਰੀ ਕਰਨ ਲੱਗਿਆ ਆਪਾਂ ਦੋ ਟਿਕਟਾਂ ਲਈਆਂ ਤੇ ਇਹ ਟਿਕਟ ਹੈਗੀ ਆ 30 ਰੁਪਈਏ ਇੱਕ ਜਾਣੇ ਦੀ। 30 ਰੁਪਈਏ ਇੱਕ ਜਾਣੇ ਦੀ ਟਿਕਟ ਹੈ। ਦੋ ਟਿਕਟਾਂ ਆਪਾਂ ਲੈ ਲਈਆਂ ਬਈ, ਇੱਕ ਆਪਣੇ ਨਾਲ ਕੈਮਰਾਮੈਨ ਸੀਗਾ। ਤੇ ਹੁਣ ਆਪਾਂ ਹੁੰਨੇ ਆ ਐਂਟਰ, ਦਿਖਾਉਂਦੇ ਆ ਤੁਹਾਨੂੰ। ਐਤਕੀ ਜਿਹੜਾ ਐਂਟਰੀ ਇਹਨਾਂ ਨੇ ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੈ, ਇੱਕ ਇੱਕ ਚੀਜ਼ ਵਿਖਾਵਾਂਗੇ। ਲਓ ਬਈ, ਟਿਕਟਾਂ ਬਾਈ ਨੇ ਫੜ ਲਈਆਂ ਤੇ ਹੁਣ ਪਾੜ ਕੇ ਸਿੱਟ ਦੇਣਗੇ ਕਿਉਂਕਿ ਹੋਰ ਕੋਈ ਵਰਤ ਨਾ ਲਵੇ। ਤੇ ਹੁਣ ਬਈ ਆਪਣੀ ਐਂਟਰੀ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਬਾਈਆਂ ਨੇ ਕੀਤੀ ਹੈ ਡੈਕੋਰੇਸ਼ਨ। ਲਓ ਬਈ, ਚੱਲੇ ਆ ਹੁਣ ਆਪਾਂ ਮੇਲੇ ਦੇ ਵਿੱਚ, ਤੁਹਾਨੂੰ ਕੱਲੀ ਕੱਲੀ ਚੰਡੋਲ ਦਿਖਾਵਾਂਗੇ। ਵੀਡੀਓ ਨਾਲ ਜੁੜੇ ਰਹੋ ਜੀ। ਜੇ ਟਾਈਮ ਦੀ ਗੱਲ ਕਰੀਏ ਤਾਂ ਸਵੇਰ 10 ਤੋਂ ਸ਼ਾਮ ਦੇ 10 ਤੱਕ ਇਹ ਮੇਲਾ ਚੱਲਦਾ। ਲਓ ਬਈ, ਦੇਖੋ ਤੁਸੀਂ, ਕਿਆ ਬਾਤ ਆ, ਬਾਹਰਲੇ ਮੁਲਕ ਵਾਲਾ ਮਾਹੌਲ ਬਣਾਇਆ ਪਿਆ ਬਾਈਆਂ ਨੇ। ਡੈਕੋਰੇਸ਼ਨ ਬਹੁਤ ਵਧੀਆ ਕੀਤੀ ਆ ਤੇ ਲੋਕ ਦੇਖਣ ਵੀ ਚੰਡੋਲਾਂ ਬਹੁਤ ਆ ਰਹੇ ਆ ਸ਼ਹਿਰ ਤੇ। ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਮਿਹਨਤ ਕੀਤੀ ਹੈ, ਮਿਹਨਤ ਦੇ ਨਾਲ ਬਹੁਤ ਵਧੀਆ ਇਹਨਾਂ ਨੇ ਸੈਟਅਪ ਲਾਇਆ ਵਾ। ਵੀਡੀਓ ਨਾਲ ਜੁੜੇ ਰਹੋ ਜੀ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ ਬਈ ਵਲੌਗ ਕਿਵੇਂ ਲੱਗਿਆ। ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਸੀਂ ਦੇਖ ਸਕਦੇ ਹੋ ਮੁਕਤਸਰ ਸ਼ਹਿਰ ਤੇ ਲੋਕ ਮੇਲਾ ਦੇਖਣ ਆ ਰਹੇ ਆ।
ਤੇ ਕੱਲ੍ਹ ਨੂੰ ਸੈਟਅਪ ਕਰ ਦੇਣਗੇ 13 ਤਰੀਕ ਨੂੰ, 14 ਨੂੰ ਤਾਂ ਸਾਰਾ ਹੀ ਸੈੱਟ ਹੋ ਜਾਊਗਾ। ਬਸ ਬਾਰਿਸ਼ ਕਾਰਨ ਮਾਹੌਲ ਖਰਾਬ ਥੋੜ੍ਹਾ ਜਿਹਾ ਹੋ ਗਿਆ ਸੀ। ਲਓ ਬਈ, ਹੁਣ ਆਪਣੀ ਐਂਟਰੀ ਹੋ ਗਈ ਆ। ਸਾਹਮਣੇ ਉਹ ਤੁਸੀਂ ਦੇਖ ਸਕਦੇ ਹੋ ਦੋਵੇਂ ਚੰਡੋਲਾਂ ਘੁੱਗ ਰਹੀਆਂ। ਸ਼ਾਮ ਦਾ ਟਾਈਮ ਸੀਗਾ 5:30 ਦਾ ਤੇ ਲਾਈਟਾਂ ਵੀ ਬਾਈਆਂ ਨੇ ਚਲਾਤੀਆਂ ਤੇ ਬੱਚਿਆਂ ਵਾਲੇ ਝੂਲੇ ਵੀ ਚੱਲ ਰਹੇ ਆ। ਤੇ ਬਾਕੀ ਆਹ ਬੱਚਿਆਂ ਵਾਲੇ ਝੂਲੇ ਆ ਵੀ ਆ ਥੱਲੇ ਦੇਖ ਸਕਦੇ ਤੁਸੀਂ ਪਾਣੀ ਖੜ੍ਹਾ, ਕਿਉਂ ਰਾਤ ਮੀਂਹ ਪਈ ਗਿਆ, ਜਿਹਦੇ ਕਰਕੇ ਥੋੜ੍ਹਾ ਜਿਹਾ ਮਾਹੌਲ ਖਰਾਬ ਹੋ ਗਿਆ ਸੀ ਮੌਸਮ ਕਰਕੇ। ਆਹ ਬੱਚਿਆਂ ਵਾਲੀਆਂ ਬਈ ਜੀਪਾਂ ਆ ਗਈਆਂ, ਜੇ ਕਿਸੇ ਨੇ ਜੀਪ 'ਤੇ ਬੱਚਿਆਂ ਨੂੰ ਹੂਟੇ ਦਵਾਉਣੇ ਹੋਵੇ। ਗਾਂਹ ਮੋਟਰਸਾਈਕਲ ਆ ਗਏ ਬਈ, ਜੇ ਮੋਟਰਸਾਈਕਲ। ਲਓ ਬਈ, ਆਹ ਆ ਗਈ ਆਪਣੀ ਚੰਡੋਲ। ਇਹ ਜਿਹੜੀ ਹੈਗੀ ਆ ਵੱਡੀ ਚੰਡੋਲ ਆ। ਇਹ ਬਾਈ ਤੋਂ ਆਪਾਂ ਹੁਣ ਟਿਕਟ ਪੁੱਛਦੇ ਹਾਂ ਬਈ ਕਿੰਨੀ ਟਿਕਟ ਚੱਲ ਰਹੀ ਹੈ। ਆਪਾਂ ਬਾਈ ਤੋਂ ਪੁੱਛਿਆ ਬਈ ਕਿੰਨੀ ਟਿਕਟ ਆ। ਟਿਕਟ ਬਾਈ ਕਹਿੰਦਾ 100 ਰੁਪਈਆ ਇੱਕ ਜਾਣੇ ਦਾ ਤੇ ਪੰਜ ਜਾਣਿਆਂ ਦਾ 500 ਆ। ਕਿਸੇ ਨੇ ਪਰਿਵਾਰ ਸਮੇਤ ਬੈਠਣਾ ਹੋਵੇ ਤੇ 100 ਰੁਪਈਆ ਇੱਕ ਜਾਣੇ ਦਾ। ਜੇ ਕਿਸੇ ਨੇ ਬਈ ਹੂਟਾ ਲੈਣਾ ਹੋਵੇ ਤਾਂ ਆਪਦਾ ਪੈਸੇ ਉਸ ਹਿਸਾਬ ਨਾਲ ਲਿਆਓ। ਇਹ ਜਿਹੜੀ ਟਿਕਟ ਇਹਦੀ 100 ਰੁਪਈਆ। ਗਾਂਹ ਆ ਗਿਆ ਬਈ ਜੁੱਤੀ ਵਾਲਾ ਝੂਲਾ, ਇਹਨੂੰ ਪੰਜਾਬੀ 'ਚ ਜੁੱਤੀ ਵਾਲਾ ਝੂਲਾ ਵੀ ਕਹਿ ਦਿੰਦੇ ਆ। ਇਹਦੀ ਟਿਕਟ ਬਈ ਮੈਨੂੰ ਲੱਗਦਾ 80 ਰੁਪਈਏ ਸੀਗੀ, ਕਨਫਰਮ ਨਹੀਂ ਪਰ 80 ਕੁ ਰੁਪਈਏ ਦੱਸਿਆ ਸੀ ਮੈਨੂੰ ਲੱਗਦਾ, ਕਿਉਂ ਆਪਾਂ ਆਵਾਜ਼ ਕੱਟਤੀ ਹੈ। ਇੱਥੇ ਡੀਜੇ ਡੂਜੇ ਚੱਲ ਰਹੇ ਸੀਗੇ ਤੇ ਉਹਦਾ ਕਾਪੀਰਾਈਟ ਆਉਂਦਾ ਸੀ, ਸੌਂਗ ਚੱਲ ਰਹੇ ਸੀ। ਆਹ ਸਾਹਮਣੇ ਬਈ ਇਹ ਘੁੱਕਦਾ ਪੱਥਰਾਂ ਨੂੰ, ਵਿਚਾਲੇ ਇਹਦੇ ਵਧੀਆ ਬੈਠਣ ਨੂੰ ਜਗ੍ਹਾ, ਕੋਈ ਡਰ ਨਹੀਂ ਗਾ। ਇਹਦੀ ਵੀ 80 ਕੁ ਰੁਪਈਏ ਟਿਕਟ ਮੈਨੂੰ ਲੱਗਦਾ ਦੱਸੀ ਸੀ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਚੰਡੋਲਾਂ ਚੱਲੀ ਜਾਂਦੀਆਂ ਹੌਲੀ ਹੌਲੀ, ਹਜੇ ਲੋਕ ਇੰਨੇ ਜ਼ਿਆਦਾ ਨਹੀਂ ਆਏਗੇ। ਆਹ ਬਈ ਤਿਆਰ ਹੋਏ ਸੀਗੇ ਬੱਚਿਆਂ ਦੇ ਮਨੋਰੰਜਨ ਲਈ, ਇਹਨਾਂ ਨੇ ਵੀ ਆਪਦੇ ਕਰਤੱਵ ਕੀਤੇ। ਆ ਨਾਲ ਇਹਨਾਂ ਦੇ ਢੋਲ ਵਾਲਾ ਸੀਗਾ ਤੇ ਉਹ ਜਿਵੇਂ ਕੱਦ ਨੇ ਵੱਡਾ ਕੀਤਾ, ਥੱਲੇ ਡੰਡੇ ਜਿਹੇ ਕੱਸੇ ਆ, ਉਹ ਨਾਲ ਜੋਕਰ ਸੀਗਾ। ਆਹ ਸਾਹਮਣੇ ਦੋ ਬਣ ਜਾਂਦੇ ਸੀਗੇ, ਇਹਨੇ ਵੀ ਆਪਦਾ ਪਹਿਰਾਵਾ ਉਹ ਜਿਹਾ ਕੀਤਾ ਸੀਗਾ, ਯਾਨੀ ਬੱਚਿਆਂ ਦੇ ਮਨੋਰੰਜਨ ਲਈ ਤਿਆਰ ਹੋਏ ਸੀਗੇ। ਪਰ ਜਿਹੜੇ ਲੋਕ ਮੇਲੇ 'ਚ ਬਹੁਤ ਘੱਟ ਦੇਖਣ ਨੂੰ ਮਿਲੇ ਆ। ਤੇ ਉਹ ਸਾਹਮਣੇ ਜਿਵੇਂ ਚੰਦ ਤਿਆਰ ਕੀਤਾ ਪਿਆ, ਵਿੱਚੇ ਰਹਿ ਗਿਆ। ਲਓ ਬਈ, ਆਹ ਬੱਚਿਆਂ ਵਾਲੇ ਝੂਲੇ ਫੇਰ ਆ ਗਏ, ਤੁਹਾਨੂੰ ਫੇਰ ਦੁਬਾਰਾ ਦਿਖਾਉਣੇ ਆ। ਤੇ ਆਹ ਬੱਚੇ ਹੂਟੇ ਲਈ ਜਾਂਦੇ ਆ, ਝੂਟੇ। ਆਹ ਸਾਹਮਣੇ ਸੀਗਾ ਬਈ, ਜਿਵੇਂ ਇੱਥੇ ਲਿਖਿਆ ਪਿਆ ਨਾ ਅੰਡਰ ਵਾਟਰ ਫਿਸ਼, ਇਹਦੇ ਨਾਲ ਹੀ ਇੱਕ ਹੈਗਾ ਭੂਤਾਂ ਦਾ ਪ੍ਰੋਜੈਕਟ ਜਿਹਾ ਬੰਗਲਾ। ਤੇ ਆਹ ਬੱਚੇ ਹੁਣ ਸਾਹਮਣੇ ਦੇਖ ਰਹੇ ਹੋ ਤੁਸੀਂ, ਹੂਟੇ ਲਈ ਵੀ ਜਾਂਦੇ ਆ, ਮੌਸਮ ਖਰਾਬ ਸੀ ਫੇਰ ਵੀ।
ਝੂਟੇ ਲਈ ਜਾਂਦੇ ਸੀ। ਆਹ ਰੇਲ ਗੱਡੀ ਆ ਗਈ ਵੀ ਛੋਟੀ ਬੱਚਿਆਂ ਵਾਲੀ। ਉਹ ਸਾਹਮਣੇ ਹੈਗੇ ਜੰਪ ਜਿਹੇ ਵਾਲਾ, ਉਹ ਟੱਪੀ ਜਾਂਦੇ ਜਵਾਕ। ਫੁੱਟਬਾਲ ਇਹਨਾਂ ਨੇ ਬਹੁਤ ਜ਼ਿਆਦਾ ਵਿੱਚ ਸਿੱਟੇ ਖੇਡਣ ਵਾਸਤੇ, ਮਨੋਰੰਜਨ ਲਈ। ਥੱਲੇ ਸਪਰਿੰਗ ਲੱਗਿਆ ਹੁੰਦੇ ਇਹਨਾਂ ਦੇ, ਜੰਪ ਪੂਰਾ ਆਉਂਦਾ। ਤੇ ਆਹ ਸਾਹਮਣੇ ਬਈ ਪਾਣੀ ਬਹੁਤ ਜ਼ਿਆਦਾ ਹੋ ਗਿਆ ਸੀਗਾ। ਆਵੇ ਤੁਸੀਂ ਦੇਖ ਸਕਦੇ ਹੋ, ਥੱਲੇ ਪਾਣੀ ਬਹੁਤ ਜ਼ਿਆਦਾ ਸੀਗਾ। ਵੈਸੇ ਦੁਕਾਨਾਂ ਤਾਂ ਜਿਵੇਂ ਪੀਜ਼ਾ ਹੱਬ ਹੋ ਗਈ ਵੀ, ਦੁਕਾਨਾਂ ਅੱਧੀਆਂ ਤਾਂ ਸਜਾਈ ਬੈਠੇ ਸੀਗੇ, ਪਰ ਮੀਂਹ ਕਰਕੇ ਮਾਹੌਲ ਸਾਰਾ ਖਰਾਬ ਹੋਇਆ ਪਿਆ। ਪਾਣੀ ਹੁਣ ਇੱਕ ਦੋ ਦਿਨਾਂ 'ਚ ਸੁੱਕੂਗਾ ਤਾਂ ਕੰਮ ਚੱਲੂਗਾ ਜੇ, ਅੱਧਾ ਤਾਂ ਇਹ ਮੇਲਾ ਕਸਣ ਵਾਲਾ ਹੀ ਹੈ। ਵੈਸੇ ਸਜਾਵਟ ਬਹੁਤ ਵਧੀਆ ਸੀ। ਆਹ ਦੂਜੀ ਸਾਈਡ ਆ ਗਈ ਬਈ, ਇੱਧਰ ਦੋ ਝੂਲੇ ਇਕੱਠੇ ਸੀਗੇ। ਦੇਖ ਸਕਦੇ ਹੋ ਤੁਸੀਂ, ਸ਼ਾਮ ਦਾ ਮਾਹੌਲ ਆ, ਮੇਲਾ ਪੂਰਾ ਸਜਿਆ ਪਿਆ, ਲਾਈਟਾਂ ਲੂਟਾਂ ਚੱਲੀ ਜਾਂਦੀਆਂ। ਆਹ ਸਾਹਮਣੇ ਬਈ ਆਹ ਝੂਲਾ ਆ ਗਿਆ, ਜਿਵੇਂ ਇਹਦੇ ਵਿੱਚ ਬੰਦੇ ਨੂੰ ਫਿੱਟ ਕਰ ਦਿੰਦੇ ਆ ਸਕੰਜੇ ਜਿਹੇ 'ਚ, ਤੇ ਝੂਲਾ ਤਾਂਹ ਜਾ ਕੇ ਖੜ੍ਹ ਹੋਈ ਜਾਂਦਾ, ਜਿਹੜਾ ਵਜਨ ਹੈ ਮੋਢਿਆਂ 'ਤੇ ਆ ਜਾਂਦਾ ਤੇ ਵਧੀਆ ਸੇਫਟੀ। ਇਹ ਵੀ ਝੂਲਾ ਬਈ ਤਿਆਰ ਆ, ਇੱਕ ਦਾ ਗੇੜਾ ਕਢਾਈ ਜਾਂਦੇ ਜਾਨੀ, ਤੇ ਪਰਲਾ ਇੱਕ ਹੋਰ ਆ ਇਹਦੇ ਨਾਲ ਸਾਹਮਣੇ, ਉਹ ਹਜੇ ਘਕਾਇਆ ਨਹੀਂ। ਇਹ ਵੀ ਝੂਲਾ ਰੈਡੀ ਆ। ਆਹ ਮਨੋਰੰਜਨ ਵਾਲੇ ਬਈ 2-3 ਘੰਟੇ ਲੱਗੇ ਰਹੇ, ਇਹਨਾਂ ਨੇ ਵੀ ਆਪਦਾ ਕਰਤੱਬ ਕਰੀ ਗਏ ਇਹ। ਚਲੋ ਜਿੰਨੇ ਕੁ ਜਵਾਕ ਆਏ ਸੀਗੇ, ਇਹਨਾਂ ਨੇ ਉਹਨਾਂ ਕੁ ਆਪਦਾ ਵਿਖਾਇਆ ਕਰਤੱਬ। ਦੇਖ ਸਕਦੇ ਹੋ ਤੁਸੀਂ, ਜੋਕਰ ਵੀ ਪੂਰਾ ਰੈਡੀ ਹੋਇਆ ਬੈਠਾ। ਬਾਕੀ ਪੰਜਾਬ ਪੁਲਿਸ ਦੀ ਵੀ ਡਿਊਟੀ ਸੀਗੀ, ਕਈ ਵਾਰੀ ਕੋਈ ਚੋਰੀ ਚੱਪੇ ਜਾਂ ਸ਼ਰਾਰਤ ਹੁੰਦੀ ਹੈ ਤਾਂ ਉਹਨਾਂ ਦੀਆਂ ਵੀ ਡਿਊਟੀਆਂ ਸੀਗੀਆਂ, ਉਹ ਵੀ ਬਈ ਵਿੱਚ ਹੀ ਸੀਗੇ। ਸੇਫਟੀ ਵੀ ਪੂਰੀ ਹੈ। ਆਹ ਹਜੇ ਸੈਟਅਪ ਕਰਨ ਵਾਲਾ। ਜਿੰਨਾ ਕੁ ਬਈ ਤੁਹਾਨੂੰ ਦਿਖਾਇਆ ਗਿਆ, ਦਿਖਾਵਾਂਗੇ ਜ਼ਰੂਰ, ਤੇ ਬਾਕੀ ਆਪਾਂ ਅਗਲੇ ਦਿਨ ਕਰਾਂਗੇ ਸਾਰਾ ਰਿਕਾਰਡ। ਹੁਣ ਅਸੀਂ ਬਈ ਜਾਣ ਲੱਗੇ ਹਾਂ, ਕਿਉਂਕਿ ਮੇਲਾ ਜਿੰਨਾ ਕੁ ਸਾਨੂੰ ਤੁਹਾਨੂੰ ਦਿਖਾਇਆ ਗਿਆ ਦਿਖਾਇਆ। ਪਰਲੀ ਸਾਈਡ ਪਾਣੀ ਜ਼ਿਆਦਾ ਖੜ੍ਹਾ ਸੀਗਾ ਤੇ ਹੈ ਤਾਂ ਉਰਾਂ ਵੀ ਸੀ, ਪਰ ਉਰਾਂ ਅਸੀਂ ਉਸ ਹਿਸਾਬ ਨਾਲ ਟੱਪ ਟੁੱਪ ਕੇ ਤੁਹਾਨੂੰ ਮੇਲਾ ਦਿਖਾਤਾ। ਮਾਹੌਲ ਬਹੁਤ ਵਧੀਆ, ਬਸ ਬਾਰਿਸ਼ ਕਾਰਨ ਹੀ ਥੋੜ੍ਹਾ ਜਿਹਾ ਖਰਾਬ ਹੋ ਗਿਆ ਕੰਮ। ਤੇ ਜ਼ਰੂਰ ਆਓ ਬਾਈ ਮੇਲੇ 'ਤੇ। ਅੱਜ ਹੈਗੀ ਆ 12, 13 ਨੂੰ ਸਾਰਾ ਸੈੱਟ ਕਰ ਦੇਣਗੇ ਤੇ ਮਾਘੀ ਵਾਲੇ ਦਿਨ ਤਾਂ ਫਿਰ ਫੁੱਲ ਹੀ ਚੱਲੂਗਾ ਨਾ ਕੰਮ। ਆਵੇ ਤੁਸੀਂ ਮਗਰ ਦੇਖ ਸਕਦੇ ਹੋ, ਪਾਣੀ ਹਜੇ ਖੜ੍ਹਾ ਹੈ, ਪਰ ਫਿਰ ਵੀ ਲੋਕ ਆਈ ਜਾਂਦੇ ਆ। ਹੁਣ ਅਸੀਂ ਬਈ ਚੱਲੇ ਆ, ਰਿਕਾਰਡ ਕਰ ਲਿਆ ਆਪਣਾ ਜਿੰਨਾ ਕੁ ਆਪਾਂ ਨੂੰ ਸਮਾਂ ਮਿਲਿਆ, ਜਿੰਨਾ ਕੁ ਇੱਥੇ ਸੀਗਾ ਰਿਕਾਰਡ ਕਰਨ ਵਾਲਾ। ਆਉਣ ਜਾਣ ਦਾ ਵੀ ਰਸਤਾ ਇਹਨਾਂ ਨੇ ਬਈ ਬਹੁਤ ਵਧੀਆ ਬਣਾਇਆ।
ਤੇ ਬਾਕੀ 30 ਰੁਪਏ ਐਂਟਰੀ ਫੀਸ ਹੈ ਇੱਕ ਜਾਣੇ ਦੀ। ਆ ਸਾਹਮਣੇ ਬਾਹਰ ਆ ਇਹ ਆਈ ਜਾਂਦੇ ਆਪਾਂ, ਆਹ ਦੇਖ ਸਕਦੇ ਹੋ ਤੁਸੀਂ, ਐਂਟਰੀ ਹੁੰਦੀ ਹੈ ਜਿਹੜੀ। ਪੂਰਾ ਐਤਕੀਂ ਸਿਰਾ ਗੱਲਬਾਤ ਹੈ। ਤੁਹਾਨੂੰ ਮਾਹੌਲ ਜਿਹੜਾ ਬਾਹਰਲਾ ਕੈਨੇਡਾ ਅਮਰੀਕਾ ਵਾਲਾ ਦੇਖਣ ਨੂੰ ਮਿਲੂਗਾ। ਜ਼ਰੂਰ ਆਓ, ਇੱਕ ਦਿਨ ਵਿਜ਼ਿਟ ਕਰੋ। ਆਹ ਬਾਈ ਆ ਗਏ ਸੀਗੇ ਬਈ ਚੰਡੋਲਾਂ ਵਾਲੇ, ਇਹ ਦਿੱਲੀ ਤੋਂ ਆ ਬਈ। ਬਹੁਤ ਵਧੀਆ ਬਈ ਬੰਦੇ, ਹੀਰੇ ਬੰਦੇ ਆ। ਆਪਣੇ ਨਾਲ ਪਹਿਲਾਂ ਵੀ ਮਿਲੇ ਸੀਗੇ, ਅਸੀਂ ਆਏ ਸੀਗੇ 10 ਜਨਵਰੀ ਨੂੰ, ਉੱਦੇ ਵਲੌਗ ਬਣਾਇਆ, ਬਹੁਤ ਵਧੀਆ ਲੱਗਿਆ ਬਈ ਮਿਲ ਕੇ। ਇਹ ਚੰਡੋਲਾਂ ਦੇ ਮਾਲਕ ਆ। ਇਹ ਵੀ ਕਹਿੰਦੇ ਵੀ ਸੈਟਅਪ ਹੋ ਜਾਊਗਾ 13 ਤਰੀਕ ਨੂੰ, ਸਾਰਾ ਮੌਸਮ ਕਰਕੇ ਥੋੜ੍ਹਾ ਜਿਹਾ ਖਰਾਬ ਹੋ ਗਿਆ, ਤੇ ਮਾਘੀ ਵਾਲੇ ਦਿਨ ਤਾਂ ਪੂਰਾ ਸਾਰਾ ਸੈਟਅਪ ਹੋਊਗਾ। ਤੇ ਜ਼ਰੂਰ ਆਓ ਬਈ, ਚੰਡੋਲਾਂ ਦੇ ਝੂਟੇ ਲੈ ਕੇ ਜਾਓ, ਕਿਉਂ ਇਹ ਵੀ ਮਿਹਨਤ ਕਰਕੇ ਆ, ਦਿੱਲੀਓਂ ਆਏ ਆ ਤੇ ਵਧੀਆ ਬੰਦੇ ਆ। ਬਾਈਆਂ ਨਾਲ ਕੀਤੀ ਗੱਲਬਾਤ, ਕਹਿੰਦੇ 14 ਤਰੀਕ ਨੂੰ ਬਈ ਸਾਰਾ ਮੇਲਾ ਰੈਡੀ ਹੋਊਗਾ ਮਾਘੀ ਵਾਲੇ ਦਿਨ। ਹੁਣ ਆਪਾਂ ਚੱਲੇ ਆਂ ਬਈ ਤੇ ਵਾਪਸੀ ਤੇ ਵਿਖਾਉਣੇ ਆ ਤੁਹਾਨੂੰ ਮਾਹੌਲ। ਲੋਕ ਆਈ ਵੀ ਬਹੁਤ ਜਾਂਦੇ ਆ, ਜਾਈ ਵੀ ਬਹੁਤ ਜਾਂਦੇ ਆ। ਬਹੁਤ ਵਧੀਆ ਲੱਗਿਆ ਬਈ, ਬਸ ਜਿਹੜਾ ਮੀਂਹ ਕਰਕੇ ਥੋੜ੍ਹੀ ਜਿਹੀ ਖਰਾਬੀ ਹੋ ਗਈ। ਤੇ ਬਾਕੀ ਤੁਸੀਂ ਵੀ ਦੱਸੋ ਬਈ ਵਲੌਗ ਦੇ ਵਿੱਚ ਕਿਵੇਂ ਲੱਗਿਆ ਮਾਹੌਲ। ਲਓ ਬਈ, ਆਹ ਆਪਣੀ ਐਂਟਰੀ, ਬਾਹਰ ਜਾ ਰਹੇ ਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਧੰਨਵਾਦ ਜੀ।